ਸਰ, ਲਵਜੀਤ ਸਿੰਘ ਮੇਰਾ ਨਾਮ ਆ। ਮੈਂ ਇੱਥੋਂ ਸਵਾਰੀ ਲੈ ਕੇ ਜਾ ਰਿਹਾ ਜਲਿਆਂਵਾਲੇ ਬਾਗ। ਚਾਰ ਸਵਾਰੀਆਂ ਮੇਰੇ ਕੋਲ ਬੈਠੀਆਂ ਸੀ ਤੇ ਮੈਂ ਇੱਧਰ ਹੀ ਲੰਘਿਆ। ਉਹ ਮੁਲਾਜ਼ਮ ਨੇ ਮੈਨੂੰ ਕੁਛ ਨਹੀਂ ਪੁੱਛਿਆ, ਕਹਿੰਦਾ ਤੈਨੂੰ ਨਹੀਂ ਪਤਾ ਰਸਤਾ ਬੰਦ ਆ। ਉਹਨੇ ਕੁਛ ਨਹੀਂ ਪੁੱਛਿਆ, ਮੇਰੇ ਡੰਡੇ ਮਾਰਨੇ ਸ਼ੁਰੂ ਕਰ ਦੇ। ਆ ਲੋ, ਆਹ ਵੇਖੋ, ਆਹ ਮੇਰੇ ਇੱਕ ਇੱਕ ਇੱਥੇ ਲਾਸ਼ ਪਈ ਆ, ਇੱਕ ਆ ਇੱਥੇ ਲਾਸ਼ ਪਈ ਆ।
ਕਿੰਨੇ ਮੁਲਾਜ਼ਮ ਸੀ?
ਇਹ ਦੋ ਮੁਲਾਜ਼ਮ ਸੀ, ਉਹਨੇ ਡੰਡੇ ਮਾਰੇ ਦੂਸਰੇ ਖਾਕੀ ਵਰਦੀ ਵਾਲੇ ਨੇ, ਇੱਕ ਚਿੱਟੀ ਵਰਦੀ ਵਾਲਾ ਸੀ ਤੇ ਮੁਲਾਜ਼ਮ ਨੇ।
ਉਹਨਾਂ ਨੇ ਲੰਘਣ ਤੋਂ ਮਨਾ ਕੀਤਾ ਸੀ?
ਹਾਂਜੀ।
ਉਹ ਤੁਸੀਂ ਕੀ ਕਿਹਾ ਸੀ?
ਮੈਂ ਸਰ ਕਿਹਾ ਵੀ ਤੁਸੀਂ ਜਿਹੜੇ ਵੀ ਕੰਮ ਤੁਸੀਂ ਬੋਲ ਕੇ ਦੱਸੋ, ਤੁਸੀਂ ਮੈਨੂੰ ਮਾਰਦੇ ਕਿਉਂ ਆ? ਕਹਿੰਦਾ ਮੈਂ ਤੈਨੂੰ ਮਾਰਦਾ, ਨਾਲੇ ਮੈਂ ਕਿਹਾ ਐਨਕ ਵੀ ਮੇਰੀ ਪੈਰ, ਆਪਣਾ ਪੈਰ ਭੁੰਜਿਆ ਰੱਖ ਕੇ ਤੇ ਮੇਰੀ ਐਨਕ ਤੋੜਨ ਲੱਗਾ ਸੀ। ਤੇ ਆਹ ਮੇਰੇ ਲੱਕ 'ਚ ਵੀ ਲਾਸ਼ਾਂ ਪਈਆਂ ਸਾਰਾ ਕੁਝ।
ਨਹੀਂ, ਤੁਸੀਂ ਤੇ ਅੱਗੋਂ ਗਾਂਹ ਕੁਝ ਕਿਹਾ ਵਾ?
ਮੈਂ ਸਰ ਕੁਝ ਬੋਲਿਆ ਹੀ ਨਹੀਂ ਉਹਨਾਂ ਨੂੰ। ਕਹਿੰਦੇ ਤੈਨੂੰ ਨਹੀਂ ਪਤਾ ਵੀ ਇੱਥੋਂ ਰਸਤਾ ਤੋਂ ਨਹੀਂ ਲੰਘਣ ਦਿੰਦਾ। ਮੈਂ ਕਿਹਾ ਬੋਲ ਕੇ ਦੱਸੋ।
ਮੁਲਾਜ਼ਮ ਕਿੱਥੇ ਨੇ?
ਮੁਲਾਜ਼ਮ ਸਰ ਪਤਾ ਨਹੀਂ ਇਹਨਾਂ ਨੂੰ, ਮੈਂ ਕਹਿਣ ਡਿਆ ਮੈਨੂੰ ਪੈਸੇ ਬੁਲਾ ਕੇ ਦਿਓ ਮੁਲਾਜ਼ਮ। ਮੁਲਾਜ਼ਮ ਇਸ ਟਾਈਮ ਇੱਥੇ ਨਹੀਂ ਹੈਗਾ।
ਹੁਣ ਤੁਸੀਂ ਕੀ ਅੱਜ ਮੈਡੀਕਲ ਕਰਾਉਣ ਚੱਲੇ ਜਾਂ?
ਹਾਂਜੀ ਸਰ, ਮੈਂ ਹਾਂਜੀ, ਨਹੀਂ ਸਰ, ਅਜੇ ਨਹੀਂ ਮੈਂ ਕੋਈ ਕੰਪਲੇਂਟ ਕੀਤੀ। ਮੈਂ ਤੇ ਮੈਡੀਕਲ ਕਰਾਉਣ ਗਿਆ ਤੇ ਡਾਕਟਰ ਸਾਹਿਬ ਨੂੰ ਮਿਲੇ ਨਹੀਂ।
ਕੀ ਇਨਸਾਫ ਦੀ ਮੰਗ ਕਰਦੇ?
ਸਰ, ਜੋ ਵੀ ਜਿਹਨੇ ਇਹ ਮੁਲਾਜ਼ਮ ਤੇ ਜੋ ਵੀ ਕਾਨੂੰਨੀ ਕਾਰਵਾਈ ਇੱਥੇ ਬਣਦੀ, ਸਖਤ ਤੋਂ ਸਖਤ ਕੀਤੀ ਜਾਵੇ।
ਕੀ ਲੱਗਦਾ ਕਿ ਇਸ ਤਰ੍ਹਾਂ ਤਸ਼ੱਦਦ ਕੀਤਾ ਗਿਆ, ਕੁੱਟਣਾ ਜਾਇਜ਼?
ਹਾਂ, ਇਹ ਸਰ ਨਜਾਇਜ਼, ਇੱਕ ਦਿਹਾੜੀਦਾਰ ਬੰਦਾ, ਇੱਕ ਮਜ਼ਦੂਰ ਬੰਦੇ ਉੱਤੇ ਨਜਾਇਜ਼, ਇੱਕ ਮਿਹਨਤ ਕਰਦਾ ਪਿਆ, ਉਹਨੂੰ ਉਹ ਤੋਂ ਬੋਲ ਕੇ ਕਿਉਂ ਨਹੀਂ ਇਹਨੇ ਕਿਹਾ ਵੀ ਇਹਨੇ ਮੈਨੂੰ ਡੰਡੇ ਕਿਉਂ ਮਾਰੇ ਇਹਨੇ? ਹਾਰਦਾ ਸਰ ਉੱਤੋਂ ਮੈਂ ਪੇਸ਼ੈਂਟ ਆ, ਉੱਤੋਂ ਮੇਰੇ ਇਹਨੇ ਆਪ ਇੱਥੇ ਵੱਖੀ 'ਚ ਵੀ ਡੰਡੇ ਮਾਰੇ ਇਹਨੇ।
ਹੋਰ ਵੀ ਰਿਕਸ਼ੇ ਲੰਘਦੇ ਨੇ?
ਹਾਂਜੀ ਸਰ, ਹੋਰ ਵੀ ਡੰਡੇ ਰਿਕਸ਼ੇ ਲੰਘਦੇ ਨੇ।
ਉਹਨਾਂ ਨੂੰ ਮਨਾ ਨਹੀਂ ਕੀਤਾ ਜਾਂਦਾ?
ਉਹਨਾਂ ਨੂੰ ਸਰ ਪੈਸੇ ਲੈਂਦਾ ਹੋਊਗਾ। ਮੈਨੂੰ ਕਹਿੰਦਾ ਜੇ ਜਾਣਾ ਤੂੰ ਖਰਚਾ ਦੇ, ਉਹਨੂੰ ਪੈਸੇ ਦੇ, 100 ਰੁਪਇਆ ਦੇ ਦੇ, ਅੱਗੇ ਲੰਘ ਜਾ। ਉਹ ਲੰਘਦੇ ਹੁਣ ਕਿਉਂ ਡੱਕਦੇ? ਮੈਨੂੰ ਕਿਉਂ ਡੱਕਿਆ ਗਿਆ? ਇਹਦਾ ਮਤਲਬ ਵੀ ਜਿਹੜਾ ਬੰਦਾ ਪੈਸੇ ਦਿੰਦਾ ਤੇ ਉਹਨੂੰ ਤੁਸੀਂ ਲੰਘਣ ਦਿਓ।
ਕੀ ਨਾਂ ਸੀ ਮੁਲਾਜ਼ਮ ਦਾ?
ਮੁਲਾਜ਼ਮ ਸਾਹਿਬ ਮੈਨੂੰ ਨਾਮ ਨਹੀਂ ਪਤਾ, ਇੱਥੇ ਖਾਕੀ ਵਰਦੀ ਵਾਲਾ ਬੈਠਾ ਸੀ। ਮੈਂ ਤੇ ਕਿਹਾ ਵੀ ਹੁਣ ਉੱਥੇ ਬੈਠਾ ਹੋਣਾ। ਮੁਲਾਜ਼ਮ ਦੇ ਨਾਂ ਦਾ ਸਰ ਮੈਨੂੰ ਪਤਾ ਨਹੀਂ।
ਨਹੀਂ ਬੋਲੇ, ਹੱਥ ਜੋੜ ਕੇ ਬੇਨਤੀ ਕਰੀ ਵੀ ਇਹ ਰਾਹ ਛੱਡ ਦਿਓ। ਸਵੇਰੇ ਆਪਣੇ ਐਸਪੀ ਸਾਹਿਬ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਰਾਹ ਵਾ ਵੀ ਬੈਟਰੀਆਂ ਇੱਥੇ ਨਹੀਂ ਆਉਂਦੀਆਂ।
ਪਰ ਨੌਜਵਾਨ ਕਹਿੰਦਾ ਵੀ ਮੇਰੇ ਤੇ ਡਾਂਗਾਂ ਮਾਰੋ, ਲਾਸ਼ਾਂ ਪਾ ਦਿੱਤੀਆਂ ਤੇ ਪਿੱਠ ਤੇ ਨਿਸ਼ਾਨ ਪਏ। ਉਹਨੇ ਕਹਿੰਦਾ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਔਰ 100 ਰੁਪਏ ਦੀ ਮੰਗ ਕੀਤੀ ਗਈ ਸੀ ਮੇਰੇ ਤੋਂ, ਮੈਂ ਤਾਂ ਲੰਘਣ ਦਊਂਗਾ।
ਭਾਜੀ, ਮੈਂ ਪੈਸਾ ਲੈਂਦਾ ਨਹੀਂ, ਇੱਥੋਂ ਵੈਰੀਫਾਈ ਕਰ ਸਕਦੇ ਤੁਸੀਂ ਬਿਲਕੁਲ।
ਕਿਉਂਕਿ ਉਹ ਜਿਹੜਾ ਨਾਲ ਤੁਹਾਡੇ ਮੁਲਾਜ਼ਮ ਸੀ, ਉਹਨਾਂ ਸਾਹਮਣੇ ਉਹ ਕਹਿੰਦਾ ਮੈਨੂੰ ਕੁੱਟਿਆ, ਦੋ ਜਣੇ ਇੱਥੇ ਖੜੇ ਸੀ।
ਨਹੀਂ ਨਹੀਂ, ਉਹ ਵੀ ਸਾਹਮਣੇ ਆ ਵੀਰ ਜੀ। ਮੈਂ ਤੁਹਾਨੂੰ ਜੋ ਵੀ ਕਹਿਣ ਡਿਆ, ਜੋ ਅਫਸਰਾਂ ਨੇ ਕਿਹਾ ਕਿ ਇੱਥੋਂ ਬੈਟਰੀ ਰਿਕਸ਼ਾ ਨਹੀਂ ਜਾਣ ਦੇਣਾ, ਨਾ ਇੱਥੇ ਲੱਗਣ ਦੇਣਾ।
ਪਰ ਉਹ ਕਹਿੰਦਾ ਮੈਨੂੰ ਮਨਾ ਤੇ ਕੀਤਾ, ਪਰ ਡਾਂਗਾਂ ਨਾਲ ਕਿਉਂ ਕੁੱਟਿਆ ਗਿਆ?
ਨਹੀਂ ਨਹੀਂ, ਹੱਥ ਜੋੜ ਕੇ ਬੇਨਤੀ ਕਰਦੇ ਆ, ਕੋਈ ਵੀ ਨਹੀਂ ਮੰਨ ਕੇ ਖੁਸ਼ ਸਰਦਾਰ ਜੀ।
ਹਾਂਜੀ।
ਹੱਥ ਜੋੜ ਕੇ ਬੇਨਤੀ।
ਡਾਂਗ ਮਾਰਨੀ ਜਾਇਜ਼ ਹੈ?
ਨਾ ਨਾ ਨਾ।
ਫਿਰ ਉਹਦੇ ਨਿਸ਼ਾਨ ਉਹਦੀ ਪਿੱਠ ਤੇ ਨਿਸ਼ਾਨ ਪਏ ਨੇ।
ਉਹ ਨਹੀਂ ਭਾਜੀ, ਕੋਈ ਗੱਲ ਨਹੀਂ ਆ ਵੀਰ ਜੀ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਹੱਥ ਜੋੜ ਕੇ ਬੇਨਤੀ।
ਖੁਦ ਮੰਨਿਆ ਵੀ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ।
ਨਹੀਂ ਨਹੀਂ, ਉਹ ਮੁਲਾਜ਼ਮ ਸਾਹਮਣੇ।
ਮੈਂ ਨਹੀਂ ਮਾਰਿਆ ਵੀ ਇਹਨਾਂ ਨੇ ਮਾਰਿਆ।
ਉਹਨਾਂ ਨੇ ਮਾਰਿਆ।
ਮੈਂ ਵੀਰ ਜੀ ਤੁਹਾਨੂੰ ਹੱਥ ਜੋੜ ਕੇ ਦੱਸਿਆ ਵਾ ਵੀ ਹੱਥ ਜੋੜ ਕੇ ਕਿਹਾ ਇਹਨਾਂ ਨੂੰ ਵੀ ਇਹਨੂੰ ਆਉਣਾ ਨਹੀਂ ਆ। ਹੱਥ ਜੋੜ ਕੇ ਬੇਨਤੀ ਕੀਤੀ ਆ, ਪਰ ਨਹੀਂ ਕੋਈ ਮੰਨ ਕੇ ਖੁਸ਼ ਆ। ਵੇਖ ਲਓ, ਤੁਹਾਡੇ ਸਾਹਮਣੇ ਹੋਣੀ ਕੌਣ ਘੁਮਾ
ਕੈਮਰੇ ਕੇ ਖੁਦ ਮੰਨਿਆ ਕਿ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ, ਉਹਨਾਂ ਨਾਲ ਗੱਲ ਕਰੋ। ਉਹ ਮੰਨੇ ਤਾਂ
ਤੁਸੀਂ ਇਹ ਦੱਸ ਦਿਓ ਵੀ ਮਾਰਿਆ ਸੀ ਜਾਂ ਨਹੀਂ ਮਾਰਿਆ?
ਨਹੀਂ ਮਾਰਿਆ ਵੀ ਨਹੀਂ।
ਪਰ ਤੁਹਾਡਾ ਮੁਲਾਜ਼ਮ ਹੀ ਕਹਿ ਰਿਹਾ ਵੀ ਇਹਨਾਂ ਨੇ
ਨਹੀਂ ਨਹੀਂ, ਆਹ ਵੇਖੋ ਸਾਹਮਣੇ ਮੁਲਾਜ਼ਮ ਖੜੇ ਆ।
ਸਾਡੇ ਕੋਲ ਰਿਪੋਰਟ ਹੈ, ਸਾਡੇ ਕੋਲ ਰਿਪੋਰਟ।
ਉਹਨਾਂ ਨੇ ਬੋਲਿਆ।
ਉਹ ਭਾਜੀ
ਉਹਨਾਂ ਕੋਲ ਬੋਲਿਆ ਸਭ ਕੁਝ।
ਕਿਉਂਕਿ ਉਹ ਰਿਕਸ਼ੇ ਵਾਲਾ ਵੀ ਇੱਥੇ ਆਇਆ ਸੀ, ਕਾਫੀ ਮਤਲਬ ਦੁਖੀ ਦਿਖ ਰਿਹਾ ਸੀ।
ਨਹੀਂ, ਮੈਂ ਤਾਂ ਵੀਰ ਜੀ ਹੁਣ ਵੀ ਵੇਖ ਲਓ, ਲੱਗੇ ਆ, ਕੋਈ ਵੇਖ ਸਕਦੇ ਜੇ।
ਜੋ ਸਾਡੇ ਅਫਸਰ ਨੇ ਹਦਾਇਤ ਦਿੱਤੀ ਆ ਵੀ ਇਹਨਾਂ ਨੂੰ ਈ ਰਿਕਸ਼ਾ ਜਿਹੜਾ ਵਾ, ਇਹਨਾਂ ਨੂੰ ਹੱਥ ਜੋੜ ਕੇ ਕਿਹਾ ਵੀ ਭਾਜੀ ਪਿੱਛੇ ਨੂੰ ਵਾਪਸ ਚਲੇ ਜਾਓ।
ਪਿੱਠ ਤੇ ਜਿਹੜੇ ਨਿਸ਼ਾਨ ਪਏ?
ਮੈਂ ਕੋਈ ਨਹੀਂ ਯਾਰ, ਡਾਂਗ ਕੋਈ ਮਾਰੀ ਨਹੀਂ ਗਈ, ਤੁਹਾਡੇ ਸਾਹਮਣੇ ਆ।
ਪਰ ਉਹ ਤਾਂ ਕਹਿੰਦਾ ਮੈਨੂੰ ਮਾਰਿਆ ਔਰ ਤੁਹਾਡਾ ਮੁਲਾਜ਼ਮ ਵੀ ਮੰਨਿਆ।
ਵੀਰ ਜੀ, ਤੁਸੀਂ ਸਾਹਮਣੇ ਜੋ ਉਹ ਨਹੀਂ ਯਾਰ ਵੀਰ ਜੀ, ਜੇ ਕਹਿ ਤਾ ਤੁਹਾਨੂੰ ਤੇ ਬਾਰ-ਬਾਰ ਆਪਾਂ ਨਹੀਂ ਕੋਈ ਕਰਦੇ। ਇਹ ਗੱਲ ਕਹਿ ਕੇ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।